ਤੇ ਮੈਨੂੰ ਤੇਰੇ ਵਰਗੀ ਚਗਲ ਨਾਲ ਸੱਚੀ ਮੁਹੱਬਤ ਹੋ ਗਈ।
ਤੂੰ ਭੈਣ ਚੋ ਐ ਕਰਦਾ ਜਿਵੇਂ ਤੂੰ ਭੈਣ ਦਾ ਡਰੇਕ ਹੋਵੇਂ, ਤੂੰ ਸਾਲਾ ਡਰੇਕ ਨਹੀਂ ਹੈਗਾ।
ਉਹ ਤੂੰ ਐਟੀਟਿਊਡ ਕਰਦੀ ਫਿਰੋਂ ਮਰ ਜਾਣੀ।
ਮੈਂ ਉਹਦੇ ਲਈ ਹਰ ਰੋਜ਼ ਵਰਤ ਪ੍ਰਾਰਥਨਾ ਰੱਖਦੀ ਹਾਂ।
ਨੀ ਉੱਚੀ ਲੰਮੀ ਗੋਰਾ ਚਿੱਟਾ ਰੰਗ ਉਸ ਦਾ ਕਰ ਗਈ ਜੱਟੀ ਮੂਹਰੇ ਚੱਲਣੀ ਨੀ ਤੇਰੀ। ਰੈੱਡ ਵਾਈਨ ਲੈ ਜਾਵਾਂਗੇ।
ਠੰਡ ਬੜੀ ਐ ਨੀ ਬੀਬਾ, ਠੰਡ ਬੜੀ ਐ।
ਸਵਾਗਤ ਕਰਦੇ ਹਾਂ ਮਿੱਤਰ ਪਿਆਰਿਓ ਤੁਹਾਡਾ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ। ਟਾਰਗੇਟ ਰੱਖਦੇ ਹਾਂ ਦੋ ਹਜ਼ਾਰ ਲਾਈਕ ਤੇ ਤਿੰਨ ਸੌ ਕਮੈਂਟ।
ਠੰਡ ਬੜੀ ਐ ਨੀ ਬੀਬਾ, ਠੰਡ ਬੜੀ ਐ, ਨਾਲ ਲੱਗ ਜਾਣੀ ਬੀਬਾ, ਠੰਡ ਬੜੀ ਐ। ਪਰੇ ਮਾਰ ਲੱਗੀ ਮੈਨੂੰ ਖੰਘ ਬੜੀ ਐ, ਨਾਲ ਲੱਗ ਜਾਣੀ ਬੀਬਾ, ਠੰਡ ਬੜੀ ਐ, ਠੰਡ ਬੜੀ ਐ, ਠੰਡ ਬੜੀ ਐ ਨੀ ਬੀਬਾ, ਠੰਡ ਬੜੀ ਐ।
ਹੋ ਬਾਸੀ ਸਾਹਿਬ, ਠੰਡ ਬੜੀ ਆ, ਲਿਆਓ ਇਹਦੇ ਕੱਪੜਾ ਪਾਈਏ।
Excuse me, this is not right.
ਭੈਣ ਦੇ ਯਾਰ, ਆਪਦੇ ਆਪ ਨੂੰ ਹੈਡਲਾਈਟਾਂ ਵਾਲੀ ਧਾਰੀ ਦਿਖਾ ਦਿਖਾ ਕੇ ਫੇਮਸ ਹੋਣ ਨੂੰ ਟੈਲੈਂਟ ਸਮਝੀ ਬੈਠੇ ਨੇ। ਫੇਰ ਮੇਰੇ ਸਾਲੇ ਐਂ ਕਹਿ ਦਿੰਦੇ ਨੇ ਵੀ ਲੋਕ ਸਾਡੀ ਹੈਡਲਾਈਟਾਂ ਵਾਲੀ ਧਾਰੀ ਦੇਖ ਕੇ ਐਵੇਂ ਕਹਿੰਦੇ ਨੇ ਵੀ ਦੋ ਤਿੰਨ ਇੰਚ ਹਜੇ ਅੰਦਰ ਨੂੰ ਹੋਰ ਹੋਊਗੀ।
Oh, excuse me, please stop it.
ਹੋ ਬਾਸੀ ਸਾਹਿਬ, ਉਹ ਤਾਂ ਹੁਣ ਹੋਊਗੀ। ਇਹ ਕਿਤੇ ਸਾਲੇ ਲਾਈਕ ਵੀ ਥੱਲੇ ਡਿੱਗਣ ਲੱਗ ਗਏ, ਇਹਨਾਂ ਨੇ ਉਹ ਵੀ ਦਿਖਾ ਦੇਣੀ ਆ। ਬਸ ਐਵੇਂ ਨਹੀਂ ਪਤਾ ਵੀ ਉਹ ਕ੍ਰੋਮ ਤੇ ਦਿਖਾਉਣਗੇ ਜਾਂ ਫਿਰ ਇੰਸਟਾਗ੍ਰਾਮ ਤੇ। ਜਿਹੇ ਜਿਹੇ ਇਹਨਾਂ ਦੇ ਲੱਛਣ ਨੇ, ਮੈਨੂੰ ਲੱਗਦਾ ਰੱਬ ਵੀ ਸੋਚਦਾ ਹੋਣਾਗਾ ਵੀ ਮੈਂ ਭੈਣ ਚੋ ਇਹ ਚੀਜ਼ਾਂ ਲਾਈਆਂ ਕਿਹੜੇ ਕੰਮ ਨੂੰ ਨੇ ਤੇ ਇਹ ਵਰਤੀ ਕਿਹੜੇ ਕੰਮ ਨੂੰ ਜਾਂਦੇ ਨੇ। ਹੱਥ ਪੈਰ ਦਿੱਤੇ ਸੀ ਮਿਹਨਤ ਕਰਨ ਨੂੰ ਤੇ ਚਿੱਤੜ ਦਿੱਤੇ ਸੀ ਹੱਗਣ ਨੂੰ, ਹੈਡਲਾਈਟਾਂ ਦਿੱਤੀਆਂ ਸੀ।
ਇੱਕ ਮਿੰਟ ਜੀ।
ਹੋ ਬਾਸੀ ਸਾਹਿਬ, ਤੁਹਾਨੂੰ ਪਤਾ ਹੀ ਆ ਹੁਣ, ਬਸ ਇਹ ਚੀਜ਼ਾਂ ਦਿਖਾਉਣ ਨੂੰ ਨਹੀਂ ਸੀ ਦਿੱਤੀਆਂ, ਮੇਰੇ ਕਹਿਣ ਦਾ ਮਤਲਬ ਤਾਂ ਇਹ ਸੀਗਾ। ਤੇ ਇਹ ਮੇਰੇ ਸਾਲੇ ਉਤਲੇ ਚੱਕਰਾਂ ਤੋਂ ਲੈ ਕੇ ਥੱਲੇ ਚੱਕਰਾਂ ਤੱਕ ਆਪਦੇ ਕੈਮਰੇ ਦੇ ਚੱਕਰ ਘੁਮਾਉਂਦੇ ਨੇ।
ਨਾਲ ਲੱਗ ਜਾਣੀ ਬੀਬਾ, ਠੰਡ ਬੜੀ ਐ।
ਨਾਲ ਤਾਂ ਲੱਗਦੀ ਏ, ਫਿਰ ਤਾਂ ਗੁੱਸਾ ਕਰਨਾਗਾ।
Excuse me, please.
ਉਹ ਬਾਸੀ ਸਾਹਿਬ, ਤੁਸੀਂ ਭੈਣ ਚੋ ਗੱਲ ਪੂਰੀ ਕਿਉਂ ਨਹੀਂ ਸੁਣਦੇ ਹੁੰਦੇ? ਇਹਨੂੰ ਖੰਗਾ ਵੀ ਨਾਲ ਆਪਾਂ ਤਾਂ ਨਹੀਂ ਲੱਗਣਾ ਹੈਗਾ। ਫਿਕਰ ਕਰਦੀ ਆ ਨਾ ਮੇਰਾ ਹੀ।
Shut up, why you do that? ਕੁੱਲੂ, ਤੂੰ ਆਪਣੀ ਜ਼ਿੰਦਗੀ ਬਰਬਾਦ ਕੀਤੀ ਹੈ ਇਹੋ ਜਿਹੀ ਔਰਤ ਨਾਲ।
ਉਹ ਬਾਸੀ ਸਾਹਿਬ, ਵੀ ਜਿਹਨੂੰ ਕਹਿੰਦੀ ਆ ਵੀ ਹਿੱਕ ਨਾਲ ਲੱਗ ਜਾ, ਉਹਦਾ ਕਹਿ ਲੂ, ਮੇਰਾ ਨਾਂ ਕਹੋ ਤੁਸੀਂ। ਭੈਣ ਚੋ ਮੇਰੇ ਤੋਂ ਮੱਚਦੇ ਤੇ ਮੱਚਦੇ ਹੀ ਰਹੋ।
ਉਹ ਤੂੰ ਐਟੀਟਿਊਡ ਕਰਦੀ ਫਿਰੋਂ ਮਰ ਜਾਣੀ ਐ, ਸਹੇਲੀਆਂ ਨੂੰ ਕਹਿੰਦੀ ਆ ਬਰੋਂ ਮਰ ਜਾਣੀ ਐ, ਬਰਸ਼ਿਆਂ ਵਰਗੇ ਅਗਲੀ ਤੁਹਾਨੂੰ ਰੈੱਡ ਵਾਈਨ ਲੈ ਜਾਵਾਂਗੇ ਬਲੂ ਮਾਊਂਟੇਨ ਤੇ, ਫੋਟੋ ਵੀ ਕਰਾ ਲਵਾਂਗੇ ਨਾਲ ਫਾਊਂਟੇਨ ਦੇ। ਓਏ ਆ ਜੇ ਕਰਾਊਡ ਤੇਰਾ ਹੱਥ ਫੜ ਲੂੰਗਾ, ਸੁੰਨੀ ਸੁਨਸਾਨ ਵਿੱਚ ਵਾਲੀ।
ਫੇਰ ਕਹਿੰਦੀ ਨੇ ਬੂਟਾ ਗਾਲਾਂ ਕੱਢਦਾ। ਉਹ ਕੁੜੀ ਆਵਿਓ, ਹੁਣ ਰੱਬ ਤਾਂ ਨਹੀਂ ਕਮਲਾ ਹੈਗਾ ਜਿਹਨੇ ਤੁਹਾਨੂੰ ਬਣਾ ਕੇ ਭੇਜਿਆਗਾ। ਰੱਬ ਨੇ ਤੁਹਾਨੂੰ ਭੈਣ ਚੋਂ ਮੁੰਡੇ ਬਣਾਇਆ ਤੇ ਤੁਸੀਂ ਅੰਦਰੋਂ ਫੀਲਿੰਗ ਕੁੜੀਆਂ ਵਾਲੀ ਲਈ ਜਾਂਦੇ ਹੋ। ਫਿਰ ਇੱਥੇ ਤਾਂ ਤੁਸੀਂ ਸਿੱਧਾ ਕੁਦਰਤ ਤੇ ਰੱਬ ਨੂੰ ਚੈਲੰਜ ਕਰ ਰਹੇ ਹੋ ਨਾ। ਹੈਗੇ ਮੁੰਡਿਓਂ ਬਣਦੇ ਟੈਂਪੂ ਫਿਰਦੇ ਹੋ। ਇਹ ਕਿਹੜੇ ਕੰਮੀ ਪੈ ਗਏ ਮੇਰਾ ਵੀਰ? ਸਾਡੀ ਧਰਤੀ ਸੀ ਸੂਰਮਿਆਂ ਦੀ, ਯੋਧਿਆਂ ਦੀ। ਅਸੀਂ ਉਹ ਲੋਕ ਆਂ ਜਿਹੜੇ ਆਪਦੇ ਹੱਕਾਂ ਨੂੰ ਹਿੱਕ ਜ਼ੋਰ ਤੇ ਲੈਂਦੇ ਆ ਤੇ ਤੁਸੀਂ ਆਪਦੇ ਹੱਕਾਂ ਨੂੰ ਲੈਂਦੇ ਹੋ ਚਿੱਥੜ ਜ਼ੋਰ ਤੇ।
ਅਸੀਂ ਦੱਸੀਏ ਆਪਣੇ।
ਉਹ ਬਾਸੀ ਸਾਹਿਬ, ਆਪਾਂ ਊਂ ਗੱਲ ਕਰਦੇ ਆਂ, ਸੋਚਣ ਵਾਲੀ ਗੱਲ ਆ ਇੱਥੇ। ਪਾਪਾ ਦੀਆਂ ਪਰੀਆਂ ਤਾਂ ਠੀਕ ਸੀਗੀਆਂ, ਪਰ ਪਾਪਾ ਦੇ ਲਾਉਂਦੇ ਨਹੀਂ ਠੀਕ ਹੈਗੇ। ਜਿੰਨਾ ਸਾਲਾ ਇਹ ਸਲੇਡਾ ਜੀ ਆਪਦੇ ਅੰਦਰ ਚ ਕੁੜੀਆਂ ਵਾਲੀ ਭਾਵਨਾ ਸਮਝ ਰਿਹਾ ਗਾ ਨਾ, ਇੰਨੀ ਮੈਨੂੰ ਲੱਗਦਾ ਕੁੜੀਆਂ ਆਪਦੇ ਚ ਨਹੀਂ ਭਾਵਨਾ ਸਮਝਦੀਆਂ ਹੋਣੀਆਂ। ਭੈਣ ਚੋ ਮੈਂ ਕਈ ਕੁੜੀਆਂ ਇਹੋ ਜਿਹੀਆਂ ਦੇਖੀਆਂ ਨੇ ਜਿਹੜੀਆਂ ਮੁੰਡਿਆਂ ਵਰਗੀਆਂ ਹੁੰਦੀਆਂ ਨੇ, ਪਰ ਅਸਲ 'ਚ ਤਾਂ ਹੁੰਦੀਆਂ ਉਹ ਕੁੜੀਆਂ ਹੀ ਨੇ।
ਪਰ ਤੈਨੂੰ ਕੀ ਲੋੜ ਸੀ ਖਸਮਾਂ ਨੂੰ ਖਾਣਿਆ ਕਿ ਆਪਣੇ ਉਹ
ਬਾਸੀ ਸਾਹਿਬ, ਤੁਸੀਂ ਭੈਣ ਚੋਂ ਨੈਗੇਟਿਵ ਹੀ ਸੋਚਿਆ ਕਰੋ, ਕਦੇ ਪੋਜ਼ਿਟਿਵ ਵੀ ਗੱਲ ਲੈ ਲਿਆ ਕਰੋ। ਮੈਂ ਵੈਸੇ ਦੇਖੀਆਂ ਨੇ ਇਹੋ ਜਿਹੇ ਲੱਛਣ ਤਾਂ ਚਲੋ ਤੁਸੀਂ ਕਰਨੇ ਹੀ ਨੇ, ਉੱਤੋਂ ਭੈਣ ਦੇ ਯਾਰ ਕੱਪੜੇ ਇਹੋ ਜਿਹੇ ਪਾ ਲੈਣਗੇ। ਭੈਣ ਚੋ ਇੰਨੇ ਵਧੀਆ ਵਧੀਆ ਫੈਸ਼ਨ ਚਲਾਏ ਸੀ ਲੰਬੂ ਹੁਣਾਂ ਨੇ, ਪਰ ਇਹਨਾਂ ਮੇਰੇ ਸਾਲਿਆਂ ਨੇ ਫੈਸ਼ਨਾਂ ਦੀ ਭੈਣ ਹੀ ਗੜਤੀ। ਨਾਲੇ ਖੋਤੀ ਦੇ ਬੱਚੇ ਅੱਜ ਜਦੋਂ ਇਹੋ ਜਿਹੇ ਲੱਛਣਾਂ ਤੇ ਆਈ ਗਿਆ ਸੀ, ਕੱਛਾਂ ਚੋਂ ਤਾਂ ਵਾਲ ਕੱਟ ਲੈਂਦਾ, ਫੇਰ ਕਹਿੰਦਾ ਲੋਕ ਦੇਖਦੇ ਨੇ, ਲੋਕ ਗਾਲਾਂ ਕੱਢਦੇ ਨੇ।
ਬੇਟਾ ਤੇਰੇ ਜਿਹੜੇ ਪੈਰ ਨੇ ਮੇਰੇ ਵੱਲ ਨੂੰ ਕਰ, ਮੈਂ ਉਹਨਾਂ ਨੂੰ ਬੇਟਾ ਚੁੰਮਾ।
ਉਹ ਬਾਸੀ ਸਾਹਿਬ ਸਾਰੇ ਦਿਖ ਗਏ। ਮੈਂ ਤਾਂ ਕਹਿੰਦਾ ਇੱਕ ਵਾਰ ਇਹਨਾਂ ਦੇ ਘਰਦਿਆਂ ਦਾ ਵੀ ਇੰਟਰਵਿਊ ਹੋਣਾ ਚਾਹੀਦਾ ਵੀ ਕਿਹੜੀਆਂ ਗੱਲਾਂ ਕਰਕੇ ਤੁਹਾਡਾ ਮੁੰਡਾ ਕੁੜੀਆਂ ਵਾਲੇ ਪਾਸੇ ਵੱਲ ਵੱਧ ਵੱਧ ਗਿਆ। ਭੈਣ ਚੋ ਜਿੱਦਾਂ ਇਹਦਾ ਕੱਦ ਕਾਠ ਆ, ਹੁਣ ਨੂੰ ਤਾਂ ਇਹਨੂੰ ਪੁਲਿਸ ਦੀ ਤਿਆਰੀ ਕਰਨੀ ਚਾਹੀਦੀ ਸੀ ਜਾਂ ਬਾਹਰ ਆ ਕੇ ਸਾਡੇ ਵਾਂਗੂ ਮਿਹਨਤ, ਪਰ ਇਹ ਮੇਰਾ ਸਾਲਾ ਇੱਧਰ ਹੀ ਮਿਹਨਤ ਕਰੀ ਜਾਂਦਾ। ਖੈਰ ਚਲੋ ਇਹ ਗੱਲ ਤਾਂ ਆਪਾਂ ਮੰਨ ਲੈਂਦੇ ਹਾਂ ਵੀ ਬਿਜ਼ਨਸ ਇਹਨਾਂ ਦੇ ਵਧੀਆ ਚੱਲਦੇ ਨੇ, ਜਿਹੜੇ ਹਿਸਾਬ ਨਾਲ ਇਹ ਗੱਡੀਆਂ ਲਈ ਜਾਂਦੇ ਨੇ, ਸਾਡੇ ਤੋਂ ਤਾਂ ਸਾਲੀ ਮਰੂਤੀ ਵੀ ਨਹੀਂ ਜੁੜੀ ਹੈਗੀ।
ਕਰ ਗਈ ਜੱਟੀ ਮੂਹਰੇ ਚੱਲਣੀ ਨੀ ਤੇਰੀ, ਭਾਵੇਂ ਚੱਲਦੇ ਆ ਵੈਲੀ ਤੈਥੋਂ ਸਾਰੇ। ਨਾ ਲੜਿਆ ਕਰ ਤੂੰ ਮੈਂ ਨਾ ਵੇ, ਮੈਂ ਵਿਆਹ ਕਰਵਾਉਣਾ ਤੇ ਨਾ ਵੇ ਕਰ ਗੱਲ ਇਹ ਗੱਲ ਤੇਰੇ ਬਾਰੇ। ਨਾ ਲੜਿਆ।
ਮੈਂ ਕਿਉਂ ਕੱਲਾ ਦੇਖਾਂ ਮਿੱਤਰ ਪਿਆਰਿਓ, ਤੁਸੀਂ ਵੀ ਦੇਖੋ ਮੇਰੇ ਕੱਲੇ ਦੇ ਕਿਉਂ ਤੇਜ਼ਾਬ ਬਣੇ, ਮੈਂ ਤਾਂ ਤੁਹਾਡੇ ਵੀ ਬਣਾਉਂਗਾ। ਤੁਸੀਂ ਦੇਖੋ ਮਿੱਤਰ ਪਿਆਰਿਓ, ਆਪਾਂ ਨੂੰ ਸਹੇਲੀ ਨਹੀਂ ਜੁੜੀ, ਇਹ ਪੱਟੂ ਪੂਰਾ ਗਾਡਰ ਵਰਗੀ ਪੱਟੀ ਫਿਰਦਾ। ਜਿਹੜੇ ਹਿਸਾਬ ਦੇ ਇਹਨਾਂ ਸਾਲਿਆਂ ਨੇ ਲੱਛਣ ਫੜੇ ਹੋਏ ਨੇ ਨਾ, ਮੈਨੂੰ ਲੱਗਦਾ ਇਹਨਾਂ ਸਾਲਿਆਂ ਨੇ ਆਪਾਂ ਨੂੰ ਮਾਰ ਕੇ ਸਾਹ ਲੈਣਾ। ਬਾਕੀ ਕੁੜੀਆਂ ਵੀ ਇਹੋ ਜਿਹਿਆਂ ਨਾਲ ਸੈੱਟ ਹੁੰਦੀਆਂ ਨੇ, ਇਹੀ ਸਾਲੇ ਪਿਆਰ ਵੱਧ ਕਰਦੇ ਨੇ। ਸੋਨਾ ਮੋਨਾ ਜੀ, ਤੁਸੀਂ ਦੇਖ ਸਕਦੇ ਹੋ ਮਿੱਤਰ ਪਿਆਰਿਓ, ਇਹ ਮੁੰਡਾ ਇੰਨਾ ਪਿਆਰ ਕਰਦਾ ਵੀ ਮੁੰਡੇ ਦਾ ਦਿਲ ਹੀ ਪਿੱਛੇ ਆ ਗਿਆ, ਜਾਂ ਫਿਰ ਸਾਲਾ ਬੰਬ ਬੰਨੀ ਫਿਰਦਾ। ਦੋਹਾਂ ਚੋਂ ਇੱਕ ਚੀਜ਼ ਤਾਂ ਹੈਗੀ ਆ ਕੋਈ। ਨਾਲੇ ਭੈਣ ਦੇ ਯਾਰਾ ਥੱਲੇ ਨੂੰ ਘੱਟ ਹੀ ਖਿੱਚ, ਕਈ ਵਾਰ ਮੋਢਿਆਂ ਤੇ ਇਹ ਚੀਜ਼ਾਂ ਹੁੰਦੀਆਂ ਨੇ, ਹੋਰ ਕਿਤੇ ਦੋਵੇਂ ਸਮਾਨ ਹੀ ਬਾਹਰ ਫਿਰਦੇ ਹੋਣ।
Come on baby, please stop it.
ਹੋ ਹੋ ਬਾਸੀ ਸਾਹਿਬ, ਮੈਂ ਤਾਂ ਇਹ ਜ਼ਹਿਰ ਮੁਕਤ ਘਰੇਲੂ ਜੀਵ ਨੂੰ ਸਲਾਹ ਦਿੱਤੀ ਆ। ਬਾਕੀ ਜਿਹੜੀ ਇਹਨਾਂ ਦੀ ਸਟੋਰੀ ਸੀ ਨਾ ਵੀਡੀਓ 'ਚ, ਧਰਮ ਨਾਲ ਮਿੱਤਰ ਪਿਆਰਿਓ, ਮੇਰੇ ਤਾਂ ਸਾਲੇ ਘੁੰਗਰੂ ਟੱਚ ਕਰ ਗਈ। ਇਹਨੇ ਭੈਣ ਦੇ ਯਾਰ ਨੇ ਚਪੇੜਾਂ ਤਾਂ ਕੁੜੀ ਦੇ ਲਾਈਆਂ ਨੇ, ਪਰ ਇਹਨੂੰ ਦੇਖ ਕੇ ਸਾਲਾ ਐਵੇਂ ਲੱਗਣ ਲੱਗ ਗਿਆ ਵੀ ਚਪੇੜਾਂ ਸਾਡੇ ਪਈਆਂ ਨੇ।
ਬਲਜਿੰਦਰ ਪੈਸਟਰ ਮੇਰਾ ਵੱਡਾ ਭਰਾ, ਮੈਂ ਉਹਦੇ ਲਈ ਹਰ ਰੋਜ਼ ਵਰਤ ਪ੍ਰਾਰਥਨਾ ਰੱਖਦੀ ਹਾਂ। ਯਿਸੂ ਵਾਲੇ ਜਿੱਤਣਗੇ ਬਈ ਜਿੱਤਣਗੇ, ਯਿਸੂ ਵਾਲੇ ਜਿੱਤ।
ਨਹੀਂ ਫੇਰ ਮੇਰੇ ਸਾਲੇ ਕਹਿੰਦੇ ਨੇ ਵੀ ਲੋਕ ਸਾਨੂੰ ਗਾਲਾਂ ਕੱਢਦੇ ਨੇ, ਵੀ ਭੈਣ ਚੋ ਜਿਹੇ ਜਿਹੇ ਤੁਹਾਡੇ ਕੰਮ ਨੇ ਗਾਲਾਂ ਵਾਲੇ ਨਹੀਂ, ਇਹ ਤਾਂ ਛਿੱਤਰਾਂ ਵਾਲੇ ਹੋਏ ਪਏ ਨੇ। ਇਹ ਤਾਂ ਭੈਣ ਚੋ ਗੁਫਾ ਵਾਲੇ ਸਾਧ ਵਾਲਾ ਕੰਮ ਹੋ ਗਿਆ, ਜਿਵੇਂ ਅੱਗੇ ਵੀ ਉਦੋਂ ਬੁੜੀਆਂ ਕਹਿੰਦੀਆਂ ਹੁੰਦੀਆਂ ਸੀ ਵੀ ਸਾਡੇ ਪਿਤਾ ਜੀ ਨਹੀਂ ਕੁਛ ਕਰ ਸਕਦੇ। ਉਹ ਭੈਣ ਚੋ ਜੇ ਪਿਤਾ ਜੀ ਨੇ ਕੁਛ ਕੀਤਾ ਨਾ ਨਾ ਹੁੰਦਾ, ਪਿਤਾ ਜੀ ਫੜੇ ਹੋਈ ਨਾ ਜਾਂਦੇ, ਜੇ ਕੀਤਾ ਗਾ ਤਾਂ ਹੀ ਫੜੇ ਗਏ ਨੇ। ਵੱਡਾ ਭਰਾ ਤਾਂ ਮੈਨੂੰ ਲੱਗਦਾ ਇਹ ਉੱਤੋਂ ਉੱਤੋਂ ਕਹਿੰਦੀ ਆ, ਵਿੱਚੋਂ ਤਾਂ ਮਿੱਤਰ ਪਿਆਰਿਓ ਦਾਲ ਕਾਲੀ ਆ। ਨਾਲੇ ਜਿਹੜੀਆਂ ਇਹ ਵਰਤ ਪ੍ਰਾਰਥਨਾਵਾਂ ਉਹਦੇ ਲਈ ਰੱਖਦੀ ਫਿਰਦੀ ਆ ਨਾ, ਜੇ ਕਿਤੇ ਇਹੀ ਪ੍ਰਾਰਥਨਾਵਾਂ ਆਪਦੇ ਘਰ ਵਾਲੇ ਲਈ ਰੱਖੀਆਂ ਹੁੰਦੀਆਂ, ਉਹਨੇ ਤੈਨੂੰ ਦਾਲ ਵਾਂਗੂ ਸਿੱਧੀ ਤੇ ਬਜਿੰਦਰ ਪਾਸਟਰ ਨੂੰ ਮਾਂ ਭੈਣ ਇੱਕ ਵਾਲੀ ਮਾਲਾ ਪਾਈ ਹੋਣੀ ਸੀ, ਜੇ ਚੱਜ ਦਾ ਹੁੰਦਾ ਤਾਂ। ਉਹ ਵੀ ਭੈਣ ਚੋ ਬਾਲ ਸਾਰੇ ਚਿੱਟੇ ਹੋ ਗਏ, ਪਰ ਸ਼ਰਮ ਇਹਨਾਂ ਨੂੰ ਹਜੇ ਤੱਕ ਨਹੀਂ ਆਈ ਹੈਗੀ। ਨਾਲੇ ਮਿੱਤਰ ਪਿਆਰਿਓ ਮੇਨ ਗੱਲ ਆ ਜਿਹੜੀ, ਮੈਨੂੰ ਐਵੇਂ ਦੱਸੋ ਵੀ ਕਿੱਧਰੋਂ ਇਹਦਾ ਵੱਡਾ ਭਰਾ ਲੱਗਦਾ ਉਹ? ਜਿੱਡੀ ਇਹਦੀ ਉਮਰ ਆ, ਉਹ ਤਾਂ ਮੈਨੂੰ ਲੱਗਦਾ ਪੋਤਿਆਂ ਦੀ ਲਾਈਨ ਚੋਂ ਆਉਂਦਾ ਹੋਣਾ ਇਹਦੀ ਚੋਂ। ਆਪਦੇ ਆਪ ਨੂੰ ਤਾਂ ਮੈਨੂੰ ਲੱਗਦਾ ਇਹ ਉੱਨੀ ਵੀਹ ਸਾਲਾਂ ਦੀ ਵੀ ਸਮਝਦੀ ਆ। ਨਾਲੇ ਜੇ ਉਹਦੀ ਪੜ੍ਹਾਈ ਵੀ ਆ, ਤੁਹਾਡੇ ਪੰਪਾਂ ਨੇ ਪੜ੍ਹਾਈ ਆ ਉਹਦੀ।
ਇੱਕ ਮਿੰਟ ਜੀ।
ਹੋ ਬਾਸੀ ਸਾਹਿਬ, ਆਪਾਂ ਤਾਂ ਵੈਸੇ ਹੀ ਗੱਲ ਕਰਦੇ ਆਂ, ਪਰ ਮੈਂ ਇਹ ਬੀਬੀ ਨੂੰ ਕਹਿਣਾ ਚਾਹੁੰਦਾ ਵੀ ਫੇਰ ਤੁਸੀਂ ਇਹ ਗੱਲ ਨਾ ਕਿਹਾ ਕਰੋ ਵੀ ਲੋਕ ਇਹੋ ਜਿਹਾ ਕੁਛ ਕਹਿੰਦੇ ਨਹੀਂ। ਆ ਪੜੋ ਕਮੈਂਟ, ਕਹਿੰਦਾ ਭਰਾ ਕਾਹਨੂੰ ਆਪਦੀ ਕੁੜੀ ਦਾ ਖਸਮ ਹੀ ਬਣਾ ਲਾ ਉਹਨੂੰ, ਥੁੱਕ ਲਾ ਕੇ ਵੀ ਆਪ ਦਿਆ ਕਰੀਂ ਤੇ ਫੜ ਕੇ ਵਿੱਚ ਪਾਇਆ ਵੀ ਆਪ ਕਰੀਂ। ਇੱਥੇ ਬਾਸੀ ਸਾਹਿਬ ਤੋਤੇ ਦੀ ਗੱਲ ਹੋ ਰਹੀ ਹੈ।
ਓਏ excuse me, please stop it.
ਜੇ ਭੈਣ ਦੇ ਯਾਰਾਂ ਦੇ ਕੰਮ ਚੰਗੇ ਹੋਣ ਤਾਂ ਇਹੋ ਜਿਹਿਆਂ ਨੂੰ ਵਰਤ ਰੱਖਣ ਦੀ ਲੋੜ ਨਾ ਪਵੇ। ਪਹਿਲਾਂ ਇਹ ਪੰਪ ਦੇ ਦੇ ਪ੍ਰਭਾ ਦਿੰਦੀਆਂ ਨੇ ਤੇ ਫਿਰ ਵਰਤ ਪ੍ਰਾਰਥਨਾਵਾਂ ਕਰਦੀਆਂ ਨੇ। ਓਏ
ਨੀ ਉੱਚੀ ਲੰਮੀ ਗੋਰਾ ਚਿੱਟਾ ਰੰਗ ਉਸ ਦਾ, ਨਸ਼ੇ ਚ ਡੁਬੋਇਆ ਅੰਗ ਅੰਗ ਉਸ ਦਾ। ਅਸੀਂ ਰੱਬ ਤੋਂ ਦੁਆਵਾਂ ਨਿੱਤ ਮੰਗੀਆਂ ਨੀ ਜਿਸ ਦੇ ਦੀਦਾਰ ਦੀਆਂ। ਗੱਲਾਂ ਕਾਲਜਾਂ ਕਾਲਜਾਂ ਸਕੂਲਾਂ ਵਿੱਚ ਹੁੰਦੀਆਂ ਨੀ ਉਸ ਮੁਟਿਆਰ ਦੀਆਂ।
ਦੇਖ ਲਓ, ਦੇਖ ਲਓ ਮਿੱਤਰ ਪਿਆਰਿਓ, ਤੁਸੀਂ ਕਦੇ ਉੱਚੀ ਲੰਮੀ ਗੋਰੀ ਚਿੱਟੀ ਨਹੀਂ ਦੇਖੀ ਹੋਣੀ, ਨਸ਼ੇ 'ਚ ਡੁੱਬਿਆ ਅੰਗ ਅੰਗ ਨਹੀਂ ਦੇਖਿਆ ਹੋਣਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਕਿਹੜੇ ਨਸ਼ੇ 'ਚ ਤੁਹਾਡਾ ਅੰਗ ਅੰਗ ਡੁੱਬਿਆ ਹੋਇਆ ਸੀ ਵੀ ਜਿਹੜਾ ਸਾਲਾ ਏਡਾ ਵੱਡਾ ਵੱਡਾ ਹੋਇਆ ਪਿਆ?
Why? Come on, baby.
ਓਹੋ ਬਾਸੀ ਸਾਹਿਬ, ਅੰਗ ਅੰਗ ਡੁੱਬਿਆ ਹੋਇਆ ਘੱਟ ਤੇ ਫਸਿਆ ਹੋਇਆ ਵੱਧ ਲੱਗਦਾਗਾ। ਪਿਛਵਾੜਾ ਜਿਹਾ ਕਿ ਕਰੂ ਇਹਨਾਂ ਦਾ ਮੜਾ ਹੀ ਆ। ਚਿੱਤੜ ਤਾਂ ਭੈਣ ਚੋ ਇਹੋ ਜਿਹੇ ਨੇ ਜਿਵੇਂ ਦੋ ਬਟਲ ਇਕੱਠੇ ਮੂਧੇ ਮਾਰੇ ਹੁੰਦੇ ਨੇ। ਗੱਲਾਂ ਕਾਲਜਾਂ ਸਕੂਲਾਂ ਵਿੱਚ ਹੁੰਦੀਆਂ ਨੀ ਉਸ ਮੁਟਿਆਰ ਦੀਆਂ। ਭੈਣ ਚੋ ਇਹੋ ਜਿਹੀਆਂ ਮੁਟਿਆਰਾਂ ਹੀ ਦੇਖਣੀਆਂ ਰਹਿ ਗਈਆਂ ਸੀ। ਮੈਨੂੰ ਲੱਗਦਾ ਜਦੋਂ ਦਾ ਸਾਲਾ ਲੋਕ ਬਾਹਰ ਜੇ ਨੂੰ ਆਉਣ ਲੱਗੇ, ਪਿੱਛੇ ਭੈਣ ਚੋ ਇਹੋ ਜਿਹੇ ਨਮੂਨੇ ਹੀ ਰਹਿ ਗਏ ਜਿਨ੍ਹਾਂ ਨੇ ਗੰਦ ਪਾਉਣ ਦਾ ਪੂਰਾ ਵਧੀਆ ਮੌਕਾ ਸਾਂਭਿਆ ਹੋਇਆਗਾ। ਮੈਨੂੰ ਭੈਣ ਚੋ ਇਹ ਗੱਲ ਨਹੀਂ ਸਮਝ ਆਉਂਦੀ ਵੀ ਇਹ ਆਪਦੀਆਂ ਰੀਲਾਂ ਦੁਬਾਰੇ ਚਲਾ ਕੇ ਕਿਉਂ ਨਹੀਂ ਦੇਖਦੇ ਹੈਗੇ, ਵੀ ਭੈਣ ਚੋ ਉੱਚੀ ਲੰਬੀ ਚਿੱਟੀ ਚਿੱਟੀ ਆ ਕਿ ਨਿਰਾ ਗੂੰ।
ਸੋ ਇਹ ਦੇਖ ਲਓ ਕਿ ਇਹ ਲੈਂਗੁਏਜ ਹੈ ਸਾਡੇ ਲੋਕਾਂ ਦੀ।
ਉਹ ਬਾਸੀ ਸਾਹਿਬ, ਇਹਨਾਂ ਮੇਰੇ ਸਾਲਿਆਂ ਦੇ ਇਹੋ ਜਿਹੇ ਲੱਛਣ ਹੀ ਇਹਨਾਂ ਨੂੰ ਗਾਲਾਂ ਕਢਾਉਂਦੇ ਨੇ। ਇਹ ਸਟੈਪ ਤਾਂ ਐ ਚੱਕਣ ਲੱਗੀ ਹੋਈ ਹੈ ਜਿਵੇਂ ਆਰਕੈਸਟਰਾ ਵਾਲਿਆਂ ਨਾਲ ਰਹੀ ਹੁੰਦੀ ਆ। ਆਪਦੇ ਆਪ ਨੂੰ ਤਾਂ ਨਿਰੀ ਜਲ ਪਰੀ ਉਹ ਸਮਝਦੀ ਆ। ਬਾਕੀ ਮਿੱਤਰ ਪਿਆਰਿਓ, ਜਿੰਨੀ ਇਹੋ ਜਿਹੀਆਂ ਚਵਲਾਂ ਨੂੰ ਸਪੋਰਟ ਕਰਦੇ ਹੋ ਨਾ, ਉਨੀ ਸਾਨੂੰ ਵੀ ਕਰ ਦਿਆ ਕਰੋ। ਤੇ ਜਿਹੜਾ ਆਪਣਾ ਦੂਸਰਾ ਚੈਨਲ ਆ, ਉਹਦੇ ਤੇ ਰੀਚ ਬਹੁਤ ਜ਼ਿਆਦਾ ਡਾਊਨ ਚੱਲਦੀ ਆ। ਜੇ ਤੁਸੀਂ ਸਪੋਰਟ ਕਰੋਗੇ, ਆਪਾਂ ਉਹਦੇ ਤੇ ਵੀ ਨਵੀਆਂ ਵੀਡੀਓਜ਼ ਨਿੱਤ ਲੈ ਕੇ ਆਵਾਂਗੇ।
ਕਿ ਕਈ ਸ਼ਰੀਫ ਕੁੜੀਆਂ ਦਾ ਦਿਲ ਤੋੜਿਆ ਸੀ ਮੈਂ, ਉਹਨਾਂ ਦੀ ਬਦਦੁਆ ਦਾ ਨਤੀਜਾ ਕਿ ਮੈਨੂੰ ਤੇਰੇ ਵਰਗੀ ਚਗਲ ਨਾਲ ਸੱਚੀ ਮੁਹੱਬਤ ਹੋ ਗਈ।
ਕਿੰਨੀਆਂ ਮਿਲੀਆਂ ਬਦਦੁਆਵਾਂ ਨੇ ਮੇਰੇ ਨਾਲ ਮੈਂ ਤੁਰ।
ਅਰੇ ਵਾਹ, ਕਿਆ ਬਾਤ ਹੈ, ਮੁਹੱਬਤ ਉਹ ਵੀ ਸੱਚੀ। ਭੈਣ ਚੋ, ਜਿਹੜੇ ਮਾਂ ਪਿਓ ਨੇ ਤੁਹਾਨੂੰ ਪਾਲ ਪੋਸ ਕੇ ਉੱਨੀ ਵੀਹ ਸਾਲ ਦੇ ਵੱਡੇ ਵੱਡੇ ਕਰਤਾ, ਉਹਨਾਂ ਦੀ ਮੁਹੱਬਤ ਨੂੰ ਭੁੱਲ ਗਏ ਤੇ ਉਹ ਲਿੰਡੀ ਜੀ ਪਿੱਛੇ ਲੱਗ ਗਏ।
ਓਏ, excuse me, please stop it.
ਉਹ ਬਾਸੀ ਸਾਹਿਬ, ਗਾਲਾਂ ਨਿਕਲਦੀਆਂ ਨੇ ਇਹੋ ਜਿਹਿਆਂ ਨੂੰ। ਤੁਸੀਂ ਇੱਕ ਗੱਲ ਦੇਖੋ, ਉਹੋ ਜੀ ਉਹ ਸੀ ਚਵਲ ਜੀ, ਉਹੋ ਜਿਹਾ ਇਹ ਆ ਚਵਲ। ਭੈਣ ਚੋ, ਘਰੋਂ ਤਾਂ ਕਿਸੇ ਕੰਮ ਨੂੰ ਨਿਕਲੇ ਹੋਣਗੇ, ਪਰ ਇਹਨਾਂ ਮੇਰੇ ਸਾਲਿਆਂ ਨੇ ਬੱਸ ਸਟੈਂਡ ਬਠਿੰਡੇ ਵਾਲੇ ਤੇ ਗਾਟੀ ਪਾਲੀ। ਜਿਹੇ ਜਿਹੇ ਇਹਨਾਂ ਦੇ ਭੈਣ ਚੋ ਹਾਲਾਤ ਨੇ, ਮੈਨੂੰ ਤਾਂ ਕਦੇ ਕਦੇ ਲੱਗਦਾਗਾ ਵੀ ਨਾ ਤਾਂ ਇਹ ਨਹਾਉਂਦਾ ਤੇ ਨਾ ਉਹ ਨਹਾਉਂਦੀ ਆ। ਨਾਲੇ ਜਿਹਨੂੰ ਇਹ ਸੱਚੀ ਮੁਹੱਬਤ ਦੱਸਦਾ ਫਿਰਦਾ, ਉਹ ਇਹਨੂੰ ਮਾਂ ਭੈਣ ਦੀਆਂ ਗਾਲਾਂ ਕੱਢਦੀ ਆ ਤੇ ਇਹ ਉਹਨੂੰ ਕੱਢਦਾ ਗਾ। ਉਹ ਕਹੀ ਜਾਂਦੀ ਆ ਤੇਰਾ ਖੜਾ ਨਹੀਂ ਸੀ ਹੁੰਦਾ ਤੇ ਇਹ ਕਹੀ ਜਾਂਦਾ ਤੂੰ ਚੱਜਦੀ ਨਹੀਂ ਸੀ, ਤੇਰੀ ਬਾਹਰ ਅੰਦਰ ਗੱਲਬਾਤ ਸੀ ਹੋਰ ਕਿਸੇ ਨਾਲ।
अरे बाप रे, ये तो धोती खोल रहा है।
ਭੈਣ ਚੋ, ਜ਼ਿੰਦਗੀ 'ਚ ਬੜੇ ਫੁੱਦੂ ਫੁੱਦੂ ਬੰਦੇ ਦੇਖੇ ਨੇ, ਪਰ ਇਹਨਾਂ ਵਰਗੇ ਫੁੱਦੂ ਬੰਦੇ ਨਹੀਂ ਦੇਖੇ ਮੈਂ। ਨਾਲੇ ਮੇਰਾ ਸਾਲਾ ਸੱਚੀ ਮੁਹੱਬਤ ਦੱਸੀ ਜਾਂਦਾ ਤੇ ਨਾਲੇ ਕੁੜੀ ਆ ਨੂੰ ਗਾਲਾਂ ਕੱਢੀ ਜਾਂਦਾ ਗਾ। ਨਾਲੇ ਮੈਨੂੰ ਲੱਗਦਾ ਜਿਹੜੀ ਇਹ ਕੰਟਰੋਵਰਸੀ ਛੇੜੀ ਬੈਠੇ ਨੇ, ਇਹ ਵੀ ਇਹਨਾਂ ਨੇ ਆਪਦੀ ਰੀਚ ਵਧਾਉਣ ਦੀ ਖਾਤਰ, ਆਪਦੇ ਆਪ ਨੂੰ ਫੇਮਸ ਕਰਨ ਦੀ ਖਾਤਰ ਕਰੀ ਹੋਈ ਆ। ਭੈਣ ਦੇ ਯਾਰਾਂ ਦੇ ਮਹੀਨੇ ਕੁ ਮਗਰੋਂ ਹੌਲ ਉੱਠ ਖੜਦਾ, ਉਹ ਇਹਨੂੰ ਗਾਲਾਂ ਕੱਢ ਦਿੰਦੀ ਆ ਤੇ ਕਦੇ ਕਦੇ ਇਹ ਉਹਨੂੰ ਕੱਢ ਦਿੰਦਾ ਗਾ। ਨਾਲੇ ਜਿਹੋ ਜਿਹੀਆਂ ਇਹ ਰੀਲਾਂ ਪਾਉਂਦੇ ਨੇ, ਇਹ ਸਾਲੇ ਇੱਕ ਦੂਜੇ ਨੂੰ ਟਾਰਗੇਟ ਕਰਕੇ ਫੇਮਸ ਹੋਣ ਨੂੰ ਹੀ ਫਿਰਦੇ ਨੇ, ਹੋਰ ਕੁਛ ਨਹੀਂ ਹੈਗਾ। ਬਾਕੀ ਕੁੱਲ ਮਿਲਾ ਕੇ ਜਿਹੇ ਜਿਹੇ ਤੁਹਾਡੇ ਲੱਛਣ ਨੇ, ਮੈਂ ਪੂਰੇ ਯਕੀਨ ਨਾਲ ਕਹਿ ਸਕਦਾ ਵੀ ਤੁਸੀਂ ਭੈਣ ਚੋ ਘੂਸੇ ਹੀ ਹੋ। ਇੱਧਰ ਇਹ ਆ ਗਈ, ਕੌਣ ਤੰਗ ਕਰਦਾ? ਤੰਗ ਕਰਦਾ ਜੀ ਜਿਹੜਾ ਇਹਨਾਂ ਦੇ ਚਿੱਤੜਾਂ 'ਚ ਕੀੜਾ ਗਾ।
ਓਏ, excuse me, please stop it.
ਓ ਬਾਸੀ ਸਾਹਿਬ, ਪਤਾ ਸਾਲਿਆਂ ਨੂੰ ਸਾਰਾ ਕੁਛ ਆ। ਗਾਲਾਂ ਦੇਖਿਆ ਸੀ ਕਿਵੇਂ ਉਹਨੂੰ ਕਹਿਣ ਲੱਗੀ ਹੋਈ ਸੀ, ਤੂੰ ਜਨਾਨਾ ਏ ਜਨਾਨਾ। ਜਿਹੜੇ ਹਿਸਾਬ ਦੇ ਇਹਨਾਂ ਦੇ ਹਾਲਾਤ ਹੋਏ ਪਏ ਨੇ, ਮੈਨੂੰ ਲੱਗਦਾ ਇਹਨਾਂ ਨੂੰ ਹੁਣ ਵਿਆਹ ਦੀਆਂ ਸਾਈਆਂ ਲਾਉਣੀਆਂ ਚਾਹੀਦੀਆਂ ਨੇ। ਹੋਰ ਤਾਂ ਇਹ ਹੁਣ ਜ਼ਿੰਦਗੀ 'ਚ ਅਚੀਵ ਕੁਛ ਕਰ ਨਹੀਂ ਸਕਦੇ, ਘੂਸਿਆਂ ਦਾ ਖਿਤਾਬ ਤਾਂ ਇਹਨਾਂ ਨੇ ਅਚੀਵ ਕਰ ਲਿਆ। ਮੈਂ ਭੈਣ ਚੋ ਸੱਚੀ ਉਹ ਹੈਰਾਨ ਆ ਇਹਨਾਂ ਦੇ ਘਰਦਿਆਂ ਤੇ ਜਿਹੜੇ ਇਹਨਾਂ ਨੂੰ ਰੋਕਦੇ ਨਹੀਂ ਹੈਗੇ। ਇਹਨਾਂ ਤਾਂ ਭੈਣ ਚੋ ਸੋਨੂ ਸੀਤ ਵਾਲਾ ਨਹੀਂ ਮਸ਼ਹੂਰ ਹੋਇਆ ਜਿੰਨਾ ਇਹਦਾ ਆਸਕ ਜਿਹਾ।
ਹੋਇਆ ਪਿਆ ਜਿਹੜਾ ਨਵਾਂ ਆਇਆਗਾ ਸਤਿਗੁਰ ਚਾਹਲ। ਮੈਂ ਸੁਣਿਆ ਭੈਣ ਚੋ ਗਿਫਟ ਵੀ ਭੇਜਦਾ ਇਹਨੂੰ। ਮੈਨੂੰ ਲੱਗਦਾ ਉਹ ਵੀ ਮਨ ਚ ਸੋਚਦਾ ਹੋਣਾ ਵੀ ਸਾਰੇ ਗਿਫਟ ਗੁਫਟ ਦੇਈ ਜਾਂਦੇ ਆ, ਹੋਰ ਨਾ ਕਿਤੇ ਛੱਡ ਸੁੱਡ ਕੇ ਵਗ ਜੀ। ਜਿਹੜੇ ਹਿਸਾਬ ਦੇ ਇਹਨਾਂ ਦੇ ਲੱਛਣ ਨੇ, ਇਹਨਾਂ ਨੂੰ ਦੇਖ ਕੇ ਤਾਂ ਇਹੋ ਗੱਲ ਨਿਕਲਦੀ ਆ ਵੀ ਇਹ ਹੁਸਨਾਂ ਦੀ ਭਰੀ ਘੱਟ ਤੇ ਖੱਚਾਂ ਦੀ ਖੱਚ ਵੱਧ ਲੱਗਦੀ ਆ, ਉਹ ਵੀ ਸਿਰੇ ਦੀ। ਬਾਕੀ ਇਹ ਵੀਡੀਓ ਦੀ ਮੈਂ ਆਵਾਜ਼ ਬੰਦ ਕਰਕੇ ਦਿਖਾਉਣਾ, ਤੁਸੀਂ ਦੇਖੋ ਤੇ ਫੀਲ ਕਰੋ ਅੰਦਰੋਂ ਅੰਦਰੀ।
ਸਾਹ ਕਢਾਉਣਾ ਇੱਕ ਵਾਰੀ।
ਮੈਂ ਕਹਾਂ ਮੈਂ ਮੈਂ ਨਾ ਪਿਆਰ ਕਰ ਨਾ।
ਉਹ ਪਿਆਰ ਹੁਣ ਇਹ ਤੋਂ ਪਰੇ ਦੱਸ ਕਿਹੜਾ ਪਿਆਰ ਆ? ਪਿਆਰ ਤਾਂ।
Oh, excuse me, please stop it.
ਉਹ ਬਾਸੀ ਸਾ, ਪਰ ਇਹ ਆਡੀਓ ਇਹਨਾਂ ਤੇ ਪੂਰੀ ਫਿੱਟ ਬੈਠਦੀ ਆ। ਨਾਲੇ ਹੁਣ ਇਹ ਪਹਿਲਾਂ ਵਾਲੇ ਲੱਛਣਾਂ ਤੇ ਦੁਬਾਰੇ ਆ ਗਏ। ਇਹ ਚਾਹੁੰਦੇ ਨੇ ਵੀ ਅਸੀਂ ਪਹਿਲਾਂ ਵਾਲੇ ਲੱਛਣ ਕਰੀਏ, ਲੋਕ ਦੇਖਣ, ਮਾਂ ਭੈਣ ਦੀਆਂ ਗਾਲਾਂ ਕੱਢਣ ਤੇ ਪੁੱਛਣ ਕਿਹੜਾ ਕੀੜਾ ਤੰਗ ਕਰਦਾ ਗਾ। ਇਹ ਭਾਲਦੇ ਨੇ ਉਹੋ ਜਿਹੀ ਹੋਈ ਪਹਿਲਾਂ ਵਰਗੀ ਰੀਚ ਜਿਹੋ ਜਿਹੀ ਇਹਨਾਂ ਨੂੰ ਇਹ ਗਾਣੇ ਤੋਂ ਸਭ ਤੋਂ ਪਹਿਲੀ ਵਾਰ ਮਿਲੀ ਸੀ। ਬਾਕੀ ਤੁਹਾਨੂੰ ਮਿੱਤਰ ਪਿਆਰਿਓ ਪਤਾ ਹੀ ਆ, ਉੱਪਰੋਂ ਖਿੱਦੋ ਵਾਂਗੂ ਮੜੀਆਂ, ਅੰਦਰੋਂ ਪਾਟੀਆਂ ਲੀਰਾਂ ਨੇ। ਕਮੈਂਟ ਕਰਕੇ ਦੱਸ ਦਿਓ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਆ ਇੱਕ ਹੋਰ ਨਵੀਂ ਵਧੀਆ ਜੀ ਵੀਡੀਓ ਦੇ ਨਾਲ।